ਚਾਈਨਾਂ ਡੋਰ ਦੀ ਵਰਤੋਂ ਤੁਹਾਨੂੰ ਮਹਿੰਗੀ ਪੈ ਸਕਦੀ ਹੈ। ਜੇਕਰ ਤੁਸੀਂ ਚਾਈਨਾਂ ਡੋਰ ਵੇਚਦੇ ਹੋ ਜਾਂ ਫਿਰ ਇਸ ਦਾ ਇਸਤੇਮਾਲ ਕਰਦੇ ਹੋ ਤਾਂ ਤੁਹਾਡੇ ਖਿਲਾਫ ਹੁਣ ਮੁਕੱਦਮਾ ਦਰਜ ਹੋ ਸਕਦਾ ਹੈ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਜਿਹੜਾ ਹੈ ਉਹ ਪ੍ਰਚਾਰ ਕਰਦਾ ਹੋਇਆ ਨਜ਼ਰ ਆਇਆ ਹੈ। ਉਸ ਦਾ ਕਹਿਣਾ ਹੈ ਕਿ ਜੇਕਰ ਤੁਸੀਂ ਚਾਈਨਾਂ ਡੋਰ ਵੇਚਦੇ ਹੋ ਜਾਂ ਫਿਰ ਉਸ ਦੀ ਵਰਤੋਂ ਕਰਦੇ ਹੋ ਤਾਂ ਤੁਹਾਡੇ ਖਿਲਾਫ ਹੁਣ ਧਾਰਾ 307 ਦੇ ਤਹਿਤ ਮੁਕੱਦਮਾ ਦਰਜ ਹੋਵੇਗਾ। ਤਾਂ ਇਹ ਵਿਅਕਤੀ ਸਾਈਕਲ ਤੇ ਪ੍ਰਚਾਰ ਕਰ ਰਿਹਾ ਹੈ। ਇਹ ਵੀਡੀਓ ਜਿਹੜੀ ਹੈ ਪੰਜਾਬ ਦੇ ਕਿਸੇ ਇਲਾਕੇ ਦੀ ਦੱਸੀ ਜਾ ਰਹੀ ਹੈ, ਜੋ ਕਿ ਹੁਣ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਵਿਅਕਤੀ ਇਸ ਵੀਡੀਓ ਦੇ ਵਿੱਚ ਇਹ ਕੁਝ ਵੀ ਕਹਿੰਦਾ ਹੋਇਆ ਨਜ਼ਰ ਆਇਆ ਕਿ ਜਿਹੜਾ ਪ੍ਰਚਾਰ ਉਸ ਦੇ ਵੱਲੋਂ ਸ਼ੁਰੂ ਕੀਤਾ ਗਿਆ ਹੈ, ਉਹ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਭੇਜੇ ਹੁਕਮਾਂ ਅਤੇ ਸਰਪੰਚ ਦੇ ਵੱਲੋਂ ਕੀਤੀ ਗਈ ਬੇਨਤੀ ਤੋਂ ਬਾਅਦ ਕੀਤਾ ਜਾ ਰਿਹਾ ਹੈ।
ਜ਼ਰੂਰੀ ਸੂਚਨਾ, ਪੁਲਿਸ ਪ੍ਰਸ਼ਾਸਨ ਵੱਲੋਂ ਭੇਜਿਆ ਗਿਆ ਹੁਕਮ, ਸਰਪੰਚ ਵੱਲੋਂ ਕੀਤੀ ਗਈ ਬੇਨਤੀ ਕਿ ਚਾਈਨਾਂ ਡੋਰ ਤੇ ਬਿਲਕੁਲ ਮੁਕੰਮਲ ਜਿਹੜੀ ਆ ਉਹ ਪਾਬੰਦੀ ਆ। ਚਾਈਨਾਂ ਡੋਰ ਦੇ ਨਾਲ ਪਤੰਗ ਚੜਾਉਣ ਦੀ ਜਿੱਥੇ ਪਾਬੰਦੀ ਆ, ਉੱਥੇ ਉੱਥੇ ਵੇਚਣ ਦੀ ਵੀ ਸਖਤ ਪਾਬੰਦੀ ਆ। ਸੋ ਜਿਹੜਾ ਚਾਈਨਾਂ ਡੋਰ ਵੇਚੇਗਾ ਜਾਂ ਚਾਈਨਾਂ ਡੋਰ ਦੇ ਨਾਲ ਪਤੰਗ ਚੜਾਏਗਾ, ਇਹ ਕਾਨੂੰਨ ਦੀ ਉਲੰਘਣਾ ਹੈ ਅਤੇ ਜੇ ਕੋਈ ਫੜਿਆ ਗਿਆ ਤਾਂ ਉਸ ਪਤੰਗ ਚੜਾਉਂਦਾ ਫੜਿਆ ਗਿਆ ਤੇ ਉਸ ਤੇ 307 ਦੀ ਧਾਰਾ ਅਧੀਨ ਜਿਹੜਾ ਇਰਾਦਾ ਕਤਲ ਦਾ ਮੁਕੱਦਮਾ ਜਿਹੜਾ ਹੈ ਉਹ ਪੁਲਿਸ ਪ੍ਰਸ਼ਾਸਨ ਕਰ ਦੇਗਾ। ਸੋ ਮੇਰੀ ਨੌਜਵਾਨਾਂ ਨੂੰ ਬੇਨਤੀ ਕਿ ਇਹ ਨਾ ਸਮਝਣਾ ਕਿ ਅਸੀਂ ਕੋਠਿਆਂ ਤੇ ਆ ਤੇ ਸਾਨੂੰ ਪੁਲਿਸ ਨੇ ਇੱਥੇ ਕੀ ਦੇਖਣਾ ਆ। ਅਗਰ ਜੇ ਇੱਕ ਕੋਠੇ ਤੋਂ ਦੂਜੇ ਕੋਠੇ ਵਾਲੇ ਨੇ ਕਿਸੇ ਮੁੰਡੇ ਦੀ ਵੀਡੀਓ ਬਣਾਤੀ ਜਾਂ ਸ਼ਰਾਰਤ ਕਰਤੀ ਜਾਂ ਕਿਸੇ ਹੋਰ ਜ਼ਿੰਮੇਵਾਰ ਬੰਦੇ ਨੇ ਤੁਹਾਡੀ ਸ਼ਿਕਾਇਤ ਉੱਥੇ ਲਾਤੀ, ਤਾਂ ਪੁਲਿਸ ਜਿਹੜੀ ਆ ਉਹ ਵੀਡੀਓ ਵਾਇਰਲ ਤੇ ਹੋਣ ਤੇ ਹੀ ਤੁਹਾਡੇ ਤੇ 307 ਦੀ ਧਾਰਾ ਅਧੀਨ ਜਿਹੜਾ ਮੁਕੱਦਮਾ ਦਰਜ ਕਰ ਦੇਗੀ। ਸੋ ਅਗਰ ਤੁਹਾਡੇ ਵੇਚਣ ਤੇ ਜਾਂ ਤੁਹਾਡੇ ਪਤੰਗ ਚੜਾਉਣ ਦੀ ਵਰਤੋਂ ਕਰਨ ਤੇ ਚਾਈਨਾਂ ਡੋਰ ਰਾਹੀਂ ਕੋਈ ਪਰਚਾ ਹੁੰਦਾ ਆ, ਤਾਂ ਉਸ ਦੇ ਵਿੱਚ ਕੋਈ ਪੰਚ, ਸਰਪੰਚ, ਕੋਈ ਜ਼ਿੰਮੇਵਾਰ ਬੰਦਾ ਜਾਂ ਐਮਐਲਏ ਕੋਈ ਵੀ ਤੁਹਾਡੀ ਫਿਰ ਮਦਦ ਨਹੀਂ ਕਰ ਸਕੇਗਾ।
ਚਾਈਨਾਂ ਡੋਰ ਦੀ ਵਰਤੋਂ ਤੁਹਾਨੂੰ ਮਹਿੰਗੀ ਪੈ ਸਕਦੀ ਹੈ। ਜੇਕਰ ਤੁਸੀਂ ਚਾਈਨਾਂ ਡੋਰ ਵੇਚਦੇ ਹੋ ਜਾਂ ਫਿਰ ਇਸ ਦਾ ਇਸਤੇਮਾਲ ਕਰਦੇ ਹੋ ਤਾਂ ਤੁਹਾਡੇ ਖਿਲਾਫ ਹੁਣ ਮੁਕੱਦਮਾ ਦਰਜ ਹੋ ਸਕਦਾ ਹੈ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਜਿਹੜਾ ਹੈ ਉਹ ਪ੍ਰਚਾਰ ਕਰਦਾ ਹੋਇਆ ਨਜ਼ਰ ਆਇਆ ਹੈ। ਉਸ ਦਾ ਕਹਿਣਾ ਹੈ ਕਿ ਜੇਕਰ ਤੁਸੀਂ ਚਾਈਨਾਂ ਡੋਰ ਵੇਚਦੇ ਹੋ ਜਾਂ ਫਿਰ ਉਸ ਦੀ ਵਰਤੋਂ ਕਰਦੇ ਹੋ ਤਾਂ ਤੁਹਾਡੇ ਖਿਲਾਫ ਹੁਣ ਧਾਰਾ 307 ਦੇ ਤਹਿਤ ਮੁਕੱਦਮਾ ਦਰਜ ਹੋਵੇਗਾ।
ਤਾਂ ਇਹ ਵਿਅਕਤੀ ਸਾਈਕਲ ਤੇ ਪ੍ਰਚਾਰ ਕਰ ਰਿਹਾ ਹੈ। ਇਹ ਵੀਡੀਓ ਜਿਹੜੀ ਹੈ ਪੰਜਾਬ ਦੇ ਕਿਸੇ ਇਲਾਕੇ ਦੀ ਦੱਸੀ ਜਾ ਰਹੀ ਹੈ, ਜੋ ਕਿ ਹੁਣ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਵਿਅਕਤੀ ਇਸ ਵੀਡੀਓ ਦੇ ਵਿੱਚ ਇਹ ਕੁਝ ਵੀ ਕਹਿੰਦਾ ਹੋਇਆ ਨਜ਼ਰ ਆਇਆ ਕਿ ਜਿਹੜਾ ਪ੍ਰਚਾਰ ਉਸ ਦੇ ਵੱਲੋਂ ਸ਼ੁਰੂ ਕੀਤਾ ਗਿਆ ਹੈ, ਉਹ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਭੇਜੇ ਹੁਕਮਾਂ ਅਤੇ ਸਰਪੰਚ ਦੇ ਵੱਲੋਂ ਕੀਤੀ ਗਈ ਬੇਨਤੀ ਤੋਂ ਬਾਅਦ ਕੀਤਾ ਜਾ ਰਿਹਾ ਹੈ।
ਜ਼ਰੂਰੀ ਸੂਚਨਾ, ਪੁਲਿਸ ਪ੍ਰਸ਼ਾਸਨ ਵੱਲੋਂ ਭੇਜਿਆ ਗਿਆ ਹੁਕਮ, ਸਰਪੰਚ ਵੱਲੋਂ ਕੀਤੀ ਗਈ ਬੇਨਤੀ ਕਿ ਚਾਈਨਾ ਡੋਰ ਤੇ ਬਿਲਕੁਲ ਮੁਕੰਮਲ ਜਿਹੜੀ ਆ ਉਹ ਪਾਬੰਦੀ ਆ। ਚਾਈਨਾ ਡੋਰ ਦੇ ਨਾਲ ਪਤੰਗ ਚੜਾਉਣ ਦੀ ਜਿੱਥੇ ਪਾਬੰਦੀ ਆ, ਉੱਥੇ ਉੱਥੇ ਵੇਚਣ ਦੀ ਵੀ ਸਖਤ ਪਾਬੰਦੀ ਆ। ਸੋ ਜਿਹੜਾ ਚਾਈਨਾ ਡੋਰ ਵੇਚੇਗਾ ਜਾਂ ਚਾਈਨਾ ਡੋਰ ਦੇ ਨਾਲ ਪਤੰਗ ਚੜਾਏਗਾ, ਇਹ ਕਾਨੂੰਨ ਦੀ ਉਲੰਘਣਾ ਹੈ ਅਤੇ ਜੇ ਕੋਈ ਫੜਿਆ ਗਿਆ ਤਾਂ ਉਸ ਪਤੰਗ ਚੜਾਉਂਦਾ ਫੜਿਆ ਗਿਆ ਤੇ ਉਸ ਤੇ 307 ਦੀ ਧਾਰਾ ਅਧੀਨ ਜਿਹੜਾ ਇਰਾਦਾ ਕਤਲ ਦਾ ਮੁਕੱਦਮਾ ਜਿਹੜਾ ਹੈ ਉਹ ਪੁਲਿਸ ਪ੍ਰਸ਼ਾਸਨ ਕਰ ਦੇਗਾ। ਸੋ ਮੇਰੀ ਨੌਜਵਾਨਾਂ ਨੂੰ ਬੇਨਤੀ ਕਿ ਇਹ ਨਾ ਸਮਝਣਾ ਕਿ ਅਸੀਂ ਕੋਠਿਆਂ ਤੇ ਆ ਤੇ ਸਾਨੂੰ ਪੁਲਿਸ ਨੇ ਇੱਥੇ ਕੀ ਦੇਖਣਾ ਆ। ਅਗਰ ਜੇ ਇੱਕ ਕੋਠੇ ਤੋਂ ਦੂਜੇ ਕੋਠੇ ਵਾਲੇ ਨੇ ਕਿਸੇ ਮੁੰਡੇ ਦੀ ਵੀਡੀਓ ਬਣਾਤੀ ਜਾਂ ਸ਼ਰਾਰਤ ਕਰਤੀ ਜਾਂ ਕਿਸੇ ਹੋਰ ਜ਼ਿੰਮੇਵਾਰ ਬੰਦੇ ਨੇ ਤੁਹਾਡੀ ਸ਼ਿਕਾਇਤ ਉੱਥੇ ਲਾਤੀ, ਤਾਂ ਪੁਲਿਸ ਜਿਹੜੀ ਆ ਉਹ ਵੀਡੀਓ ਵਾਇਰਲ ਤੇ ਹੋਣ ਤੇ ਹੀ ਤੁਹਾਡੇ ਤੇ 307 ਦੀ ਧਾਰਾ ਅਧੀਨ ਜਿਹੜਾ ਮੁਕੱਦਮਾ ਦਰਜ ਕਰ ਦੇਗੀ। ਸੋ ਅਗਰ ਤੁਹਾਡੇ ਵੇਚਣ ਤੇ ਜਾਂ ਤੁਹਾਡੇ ਪਤੰਗ ਚੜਾਉਣ ਦੀ ਵਰਤੋਂ ਕਰਨ ਤੇ ਚਾਈਨਾ ਡੋਰ ਰਾਹੀਂ ਕੋਈ ਪਰਚਾ ਹੁੰਦਾ ਆ, ਤਾਂ ਉਸ ਦੇ ਵਿੱਚ ਕੋਈ ਪੰਚ, ਸਰਪੰਚ, ਕੋਈ ਜ਼ਿੰਮੇਵਾਰ ਬੰਦਾ ਜਾਂ ਐਮਐਲਏ ਕੋਈ ਵੀ ਤੁਹਾਡੀ ਫਿਰ ਮਦਦ ਨਹੀਂ ਕਰ ਸਕੇਗਾ।